ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੰਗਰੂਰ ਦੇ ਲੌਂਗੋਵਾਲ ਵਿਖੇ ਮਨਾਈ ਗਈ। ਇਸ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ, ਉੱਥੇ ਹੀ ਉੱਚ ਸ਼ਖਸੀਅਤਾਂ ਨੇ ਵੀ ਆਪਣੀ ਹਾਜ਼ਰੀ ਲਗਵਾਈ। ਬਰਸੀ ਮੌਕੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਵਿੱਤ ਮੰਤਰੀ ਪੰਜਾਬ, ਵੀ ਉਚੇਚੇ ਤੌਰ ਤੇ ਪਹੁੰਚੇ ਤੇ ਗੱਲਬਾਤ ਕਰਦਿਆਂ ਉਹਨਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਪੰਜਾਬ ਨੂੰ ਦੇਣ ਬਾਰੇ ਚਾਨਣਾ ਪਾਇਆ। ਉਹਨਾਂ ਕਿਹਾ ਕਿ ਸੰਤ ਲੌਂਗੋਵਾਲ ਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਆਪਣੇ ਜੀਵਨ ਦਾ ਬਲੀਦਾਨ ਦਿੱਤਾ ਹੈ। ਹੋਰ ਗੱਲਬਾਤ ਦੌਰਾਨ ਸਰਦਾਰ ਢੀਂਡਸਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੋ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਦੇਣ ਹੈ ਪੰਜਾਬ ਨੂੰ, ਉਹਨਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਈ ਆਪਦਾ ਜੀਵਨ ਦਾ ਬਲੀਦਾਨ ਦਿੱਤਾ, ਜੋ ਅਸੀਂ ਯਾਦ ਕਰ ਰਹੇ ਹਾਂ। ਤੇ ਉਹਨਾਂ ਦਾ ਜੀਵਨ ਹਮੇਸ਼ਾ ਨਿਸ਼ਕਾਮ ਸੇਵਾ ਵਾਲਾ ਰਿਹਾ। ਉਹ ਕਦੇ ਪਾਰਟੀ ਦੀ ਪ੍ਰਧਾਨਗੀ ਲਈ, ਕਿਸੇ ਅਹੁਦੇ ਲਈ ਉਹਨਾਂ ਨੇ ਕਦੇ ਭੱਜ ਨੱਠ ਨਹੀਂ ਕੀਤੀ। ਹਮੇਸ਼ਾ ਸਿੱਖ ਸੰਗਤ ਉਹਨਾਂ ਨੂੰ ਬੁਲਾ ਕੇ ਜ਼ਬਰਦਸਤੀ ਜ਼ਿੰਮੇਵਾਰੀਆਂ ਦਿੰਦੀ ਰਹੀ। ਐਸੇ ਲੀਡਰਾਂ ਦੀ ਅੱਜ ਲੋੜ ਹੈ ਪੰਜਾਬ ਨੂੰ, ਜਿਹੜੇ ਨਿਸ਼ਕਾਮ ਹੋਣ। ਤੇ ਉਹਨਾਂ ਨੇ ਦੋ ਵਾਰ ਮੋਰਚਾ ਲੜਿਆ, ਜਿੱਤਿਆ ਅਤੇ ਜਿੱਤਣ ਸਾਰ ਸਾਰੀ ਜਿਹੜੀ ਕਮਾਂਡ ਅਕਾਲੀ ਦਲ ਦੇ ਪ੍ਰਧਾਨ ਨੂੰ ਉਸ ਤੋਂ ਬਾਅਦ ਸੰਭਾਲਤੀ ਵੀ ਤੁਸੀਂ, ਮੈਂ ਆਪਦਾ ਕੰਮ ਕਰਦਾ, ਤੁਸੀਂ ਸਾਂਭੋ। ਸੋ ਐਸੀਆਂ ਸ਼ਖਸੀਅਤਾਂ ਸੀ। ਅੱਜ ਮੈਂ ਸਮਝਦਾ ਸੱਚੀ ਸੁੱਚੀ ਸ਼ਰਧਾਂਜਲੀ ਉਹਨਾਂ ਦੀ ਇਹੀ ਹੋਏਗੀ ਵੀ ਅਸੀਂ ਉਹਨਾਂ ਦੇ ਜਿਹੇ ਜਿਹਾ ਉਹ ਸਾਨੂੰ ਇੱਕ ਸੋਚ ਛੱਡ ਕੇ ਗਏ ਨੇ, ਜਿਹੇ ਜਿਹਾ ਉਹਨਾਂ ਦਾ ਕਿਰਦਾਰ ਸੀ, ਉਹ ਤੋਂ ਸਿੱਖ ਕੇ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੀਏ ਸਾਰੇ, ਇਹ ਸਾਡਾ ਯਤਨ ਹੋਊਗਾ।
ਕੀ ਵੱਡਾ ਐਲਾਨ ਕਰਨ ਜਾ ਰਹੇ ਹੋ? ਕਿਸ ਤਰ੍ਹਾਂ ਦਾ ਫੈਸਲਾ ਲੈਣ ਜਾ ਰਹੇ ਹੋ?
ਦੇਖੋ, ਫੈਸਲੇ ਨਹੀਂ, ਅੱਜ ਤਾਂ ਸਿਰਫ ਸ਼ਰਧਾਂਜਲੀ ਆ, ਜਿਸ ਮਤੇ ਵੀ ਲੈ ਕੇ ਆਵਾਂਗੇ ਤੇ ਮਤੇ ਪਾ ਕੇ ਉੱਥੇ ਸਾਰਾ ਜੋ ਵੀ ਸਾਡਾ ਏਜੰਡਾ, ਉਹ ਮਤਿਆਂ ਦੇ ਰਾਹੀਂ ਜਿਹੜਾ ਅਸੀਂ ਪੇਸ਼ ਕਰਾਂਗੇ।
ਪਰ ਅੱਜ ਦੋ ਸਟੇਜਾਂ ਲੱਗੀਆਂ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਪਰ ਲੋਕ ਕਹਿ ਰਹੇ ਨੇ ਕਿ ਅਗਰ ਇਕੱਠੇ ਹੋਣ ਤਾਂ, ਇੱਕ ਮੰਚ ਤੇ ਹੋਣ ਤਾਂ ਅਕਾਲੀ ਦਲ ਨੂੰ ਫਾਇਦਾ ਹੋਏਗਾ।
ਦੇਖੋ, ਗੱਲ ਇਹ ਹੈ, ਸਾਡੀ ਲੜਾਈ ਅਕਾਲੀ ਦਲ ਨੂੰ ਬਚਾਉਣ ਦੀ ਹੈ, ਉਹਨਾਂ ਦੀ ਲੜਾਈ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਹੈ, ਇਹੀ ਫਰਕ ਹੈ। ਸਾਡਾ ਅਕਾਲੀ ਦਲ ਨਾਲ ਕੋਈ ਫਰਕ ਨਹੀਂ, ਅਸੀਂ ਅੱਜ ਵੀ ਅਕਾਲੀ ਹਾਂ। ਅਕਾਲੀ ਦਲ ਸੁਧਾਰ ਲਹਿਰ ਇਹੀ ਸੋਚ ਲੈ ਕੇ ਚੱਲੀ ਹੈ ਕਿ ਅਕਾਲੀ ਦਲ ਨੂੰ ਬਚਾਉਣਾ ਹੈ। ਅੱਜ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ, ਪਰ ਜੇ ਉਹ ਨਹੀਂ ਮੰਨਦੇ ਤਾਂ ਹੁਣ ਸਾਡੇ ਵੱਸ ਦੀ ਗੱਲ ਤਾਂ ਹੈ।
ਭਾਵੇਂ ਹਰ ਸਾਲ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਉਂਦੇ ਹਾਂ, ਪਰ ਇਸ ਵਾਰ ਜਿਹੜਾ ਇਹ ਬਰਸੀ ਸਮਾਗਮ ਆ, ਇਹ ਇੱਕ ਬੜਾ ਚੈਲੰਜ ਮਈ ਆ। ਔਰ ਇਸ ਵਾਰ ਦਾ ਜਿਹੜਾ ਬਰਸੀ ਸਮਾਗਮ ਆ, ਇਹ ਇਸ ਵਿਚਾਰਧਾਰਾ, ਉਹ ਸੋਚ ਨੂੰ ਜਿਹਨੂੰ ਖੋਰਾ ਲੱਗ ਗਿਆ, ਜਿਹੜੀ ਕਮਜ਼ੋਰ ਹੋ ਗਈ। ਕਿਸੇ ਟਾਈਮ ਸੰਤ ਲੌਂਗੋਵਾਲ ਦੇ ਟਾਈਮ ਜਿਹੜਾ ਅਕਾਲੀ ਦਲ ਦਾ ਰੋਹਬ ਸੀ, ਭੈ ਸੀ, ਦਬਦਬਾ ਸੀ, ਉਹ ਖਤਮ ਹੋ ਗਿਆ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਧਨ ਕੁਬੇਰਾਂ ਦੇ ਹੱਥ ਚਲੀ ਗਈ ਔਰ ਚੁਗਲਖੋਰ, ਰੇਤ ਮਾਫੀਆ, ਸ਼ਰਾਬ ਮਾਫੀਆ ਦੇ ਹੱਥਾਂ ਚਲੀ ਗਈ। ਅੱਜ ਇਸੇ ਕਰਕੇ ਅਕਾਲੀ ਦਲ ਦਾ ਭੈ ਖਤਮ ਹੋ ਗਿਆ।
ਅੱਜ ਇਸ ਬਰਸੀ ਦੇ ਸਮਾਗਮਾਂ ਤੇ ਅਸੀਂ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਅਪੀਲ ਕਰਨ ਆਏ ਹਾਂ, ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਕਿ ਜਿਸ ਤਰ੍ਹਾਂ ਦਾ ਲੋਕ ਅਕਾਲੀ ਦਲ ਤੇ ਆਸ ਕਰਦੇ ਨੇ, ਤਵੱਕੋ ਕਰਦੇ ਨੇ ਕਿ ਅਕਾਲੀ ਦਲ ਦਾ ਲੀਡਰ ਕਿਹੋ ਜਿਹਾ ਹੋਵੇ, ਉਹਦੀ ਸੋਚ ਕਿਹੋ ਜਿਹੀ ਹੋਵੇ, ਉਹਦੀ ਸ਼ਕਲ ਸੂਰਤ ਵਿਵਹਾਰ ਕਿਹੋ ਜਿਹਾ ਹੋਵੇ, ਉਸ ਤਰ੍ਹਾਂ ਦੀ ਔਰ ਇੱਕ ਕੁਰਬਾਨੀ ਵਾਲਾ ਔਰ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤਸ਼ੱਦਦ ਡਟ ਕੇ ਆਪਣੇ ਪਿੰਡੇ ਤੇ ਹੰਢਾਉਣ ਵਾਲਾ ਆਗੂ ਹੀ ਅੱਜ ਦੇ ਸਮੇਂ ਅਕਾਲੀ ਦਲ ਨੂੰ ਲੋੜ ਆ। ਸੋ ਇਸ ਕਰਕੇ ਅੱਜ ਅਸੀਂ ਸਮੂਹ ਦੇ ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਅਪੀਲ ਕਰਨ ਆਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ, ਅਕਾਲੀ ਦਲ ਵਿੱਚ ਆਈਆਂ ਕਮਜ਼ੋਰੀਆਂ ਤੇ ਕਮੀਆਂ ਨੂੰ ਦੂਰ ਕਰਕੇ ਪੁਰਾਤਨ ਲੀਹਾਂ ਤੇ ਅਕਾਲੀ ਦਲ ਨੂੰ ਲਿਆਉਣ ਦਾ, ਉਹਦੇ ਲਈ ਸਾਡਾ ਸਾਥ ਦੇਣ।
ਆਈ ਹੈ ਕਿ ਪ੍ਰਸ਼ਾਸਨ ਨੂੰ ਇੱਥੇ ਵਰਤ ਕੇ ਸੁਧਾਰ ਲਹਿਰ ਦੇ ਪ੍ਰੋਗਰਾਮ ਵਿੱਚ ਉਹਨਾਂ ਨੂੰ ਦੂਸਰੇ ਪਾਸੇ ਜਿਨ੍ਹਾਂ ਦਾ ਕੋਈ ਇਕੱਠ ਨਹੀਂ ਹੋ ਸਕਿਆ, ਮੈਂ ਸਮਝਦਾ ਕਿ ਉਹ ਫਲਾਪ ਹੋ ਗਈ ਰੈਲੀ। ਮੈਂ ਪ੍ਰਸ਼ਾਸਨ ਨੂੰ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਸਟੇਜ ਵੱਲੋਂ ਬੇਨਤੀ ਵੀ ਕਰਨੀ ਚਾਹੁੰਦਾ ਔਰ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਤਾਂ ਉਹ ਸੰਗਤ ਵੱਲੋਂ ਨਤੀਜੇ ਭੁਗਤਣ ਲਈ ਤਿਆਰ ਰਹੇ। ਇਸ ਕਰਕੇ ਬੇਨਤੀ ਹੈ ਕਿ ਸੰਗਤ ਨੂੰ ਮਾਣ ਸਤਿਕਾਰ ਨਾਲ, ਜਿਸ ਤਰ੍ਹਾਂ ਸੰਗਤ ਦਾ ਵਿਚਾਰ ਨੇ, ਜਿਸ ਤਰ੍ਹਾਂ ਸੰਗਤ ਦਾ ਮੂਵਮੈਂਟ, ਸਮਾਂ ਦਿੱਤਾ ਜਾਵੇ, ਵਿਚਾਰ ਵੀ ਸੁਣੇ ਜਾਣ। ਮਲਕੀਤ ਸਿੰਘ ਜੀ ਚੰਡਾਲ, ਸਾਡੇ ਸ਼੍ਰੋਮਣੀ ਗੁਰਦੁਆਰਾ
ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ। ਸੋ ਇੱਥੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਬਤੌਰ ਐਗਜ਼ੈਕਟਿਵ ਮੈਂਬਰ ਕੰਮ ਕਰਨ ਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼, ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਕਿਉਂ ਨਹੀਂ ਪੰਥ ਰਤਨ ਮਿਲ ਸਕਦਾ? ਪੰਥ ਰਤਨ ਦੀ ਉਪਾਧੀ ਨਾਲ ਸੰਬੰਧ ਜਿਹੜਾ ਉਧਰ ਸਿਖਾਇਆ ਜਾਵੇ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਕਰਦਾ ਹਾਂ ਅਤੇ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹਾਂ। ਬਹੁਤ ਸਾਰੇ ਬੁਲਾਰੇ।